ਇਹ ਚੌਥਾ ਸ਼ਬਦ ਹੈ ਜੀ, ਗੌੜੀ ਮਹੱਲਾ ਨੌਵਾਂ। ਸਾਧੋ ਇਹ ਮਨ ਗਹਿਓ ਨਾ ਜਾਈ। ਗਹਿਓ ਦਾ ਮਤਲਬ ਪਕੜ, ਗਹਿ ਕੇ। ਹਮ ਪਿੱਛੇ ਪੜ੍ਹ ਕੇ ਆਏ, ਅੰਚਲ ਗਹਿ ਕੈ ਸਾਧ ਕਾ। ਗਹਿ ਦਾ ਮਤਲਬ ਹੀ ਹੈ ਫੜ ਲੈਣਾ, ਗਹਿਓ ਦਾ ਮਤਲਬ ਹੀ ਹੈ ਘੁੱਟ ਕੇ ਫੜ ਲੈਣਾ, ਮਨ ਨੂੰ ਟਿਕਾ ਲੈਣਾ। ਇਹ ਮਨ ਦੀਆਂ ਇੰਦਰੀਆਂ ਨੂੰ ਆਪਣੇ ਹਿਰਦੇ ਵਿੱਚ, ਜਿਹਨੂੰ ਗੁਰੂ ਅਮਰਦਾਸ ਜੀ ਕਹਿੰਦੇ ਕਿ ਰਾਗ ਰਤਨ ਪਰਵਾਰ ਪਰੀਆ ਸ਼ਬਦ ਗਾਵਣ, ਇਹ ਸਾਰਾ ਪਰਿਵਾਰ ਇੰਦਰੀਆਂ ਦਾ, ਰੂਪ ਰੰਗ ਰਸ ਸਪਰਸ਼ ਗੰਧ, ਤੇ ਇਹਦੇ ਨਾਲ ਜਿੰਨੇ ਵੀ ਗਿਆਨ ਇੰਦਰੇ ਜੁੜੇ ਹੋਏ ਨੇ, ਕਰਮ ਇੰਦਰੇ ਜੁੜੇ ਹੋਏ ਨੇ, ਇਹ ਸਾਰੇ ਟਿਕ ਕੇ ਪ੍ਰਭੂ ਦੀ ਭਗਤੀ ਵਿੱਚ ਆਉਣ। ਨਹੀਂ ਤੇ ਸਰੀਰ ਬੈਠਾ ਉਹਦੀ ਵੀ ਅਜ਼ਮਤ, ਉਹਦੀ ਵੀ ਤਾਬੇਦਾਰੀ ਦੀ ਪਰਵਾਹ ਨਹੀਂ, ਤੇ ਮਨ ਪਤਾ ਨਹੀਂ ਕੀ ਸੋਚੀ ਜਾ ਰਿਹਾ। ਜਿੱਥੇ ਬੈਠੇ ਆ ਉਹਦੀ ਵੀ ਪਰਵਾਹ ਨਹੀਂ ਕਰਦੇ। ਸੰਗਤ ਵਿੱਚ ਬੈਠੇ ਵੀ ਅਸੀਂ ਮਨ ਕਿੱਥੇ ਕਿੱਥੇ ਉੱਡੀ ਜਾਂਦਾ। ਇਹ ਮਹਾਰਾਜ ਜੀ ਕਹਿੰਦੇ ਆ ਗਹਿਓ, ਇਸ ਮਨ ਨੂੰ ਫੜ ਲੈਣਾ, ਇੱਥੇ ਬਿਠਾ ਲੈਣਾ ਸਭ ਤੋਂ ਔਖਾ ਕੰਮ ਹੈ। ਮਨ ਨੂੰ ਟਿਕਾਉਣਾ ਸਭ ਤੋਂ ਔਖਾ ਹੈ। ਬਾਣੀ ਦੇ ਵਿੱਚ ਸਭ ਤੋਂ ਜ਼ਿਆਦਾ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਬਦਾਂ ਵਿੱਚ ਮਨ ਹੈ। ਮਨ ਨੂੰ ਸਤਿਗੁਰੂ ਜੀ ਨੇ ਬਹੁਤ ਸੰਬੋਧਨ ਕੀਤਾ। ਮਨ ਬਾਬਤ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਅੱਤ ਜ਼ੋਰ ਲਾ ਕੇ ਕਿਹਾ, ਭਾਈ ਇਹਨੂੰ ਟਿਕਾ ਲਓ ਬਸ, ਸਾਰੇ ਪੁਵਾੜੇ ਦੀ ਜੜ੍ਹ ਇਹ ਹੈ, ਜੇ ਇਹ ਕਾਬੂ ਆ ਗਏ ਸਭ ਕੁਝ ਸਾਧਿਆ ਜਾਏਗਾ। ਸਾਧੂ ਇਹ ਮਨ ਗਹਿਓ ਨਾ ਜਾਈ। ਵੱਡੇ ਵੱਡੇ ਸਾਧ ਜਨ ਵੀ ਜਿਨ੍ਹਾਂ ਕੋਲ ਗੁਰੂ ਨਾਨਕ ਸਾਹਿਬ ਵੀ ਗਏ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਵੀ ਯਾਤਰਾ ਕੀਤੀਆਂ ਤੇ ਬੜੇ ਸਾਧ ਜਨ ਮਿਲੇ। ਇੱਥੋਂ ਤੱਕ ਲੋਕੀ ਤੀਰਥਾਂ ਤੇ ਆਪਣਾ ਆਪ ਪਵਿੱਤਰ ਕਰਨ ਜਾਂਦੇ ਨੇ, ਤੇ ਸਿੱਖ ਜਗਤ ਇਹ ਦੱਸਦਾ ਕਿ ਗੁਰੂ ਤੇਗ ਬਹਾਦਰ ਸਾਹਿਬ ਤੀਰਥਾਂ ਤੇ ਤੀਰਥਾਂ ਨੂੰ ਪਵਿੱਤਰ ਕਰਨ ਗਏ ਨੇ। ਬਈ ਤੀਰਥਾਂ ਨੇ ਵੀ ਤੇ ਆਪਣੀ ਮੈਲ ਧੋਣੀ ਹੈ, ਸਾਰੀ ਦੁਨੀਆ ਦੀ ਮੈਲ ਤੀਰਥ ਲੈ ਕੇ ਬੈਠਾ ਹੈ, ਤੇ ਤੀਰਥ ਕਿੱਥੋਂ ਪਵਿੱਤਰ ਹੁੰਦਾ ਹੈ? ਜਦ ਕੋਈ ਗੁਰਜਨ ਜਾਂਦਾ ਉੱਥੇ ਭਗਤੀ ਕਰਨ ਵਾਲੇ, ਕੋਈ ਪਾਰਬ੍ਰਹਮ ਪਰਮੇਸ਼ਵਰ ਦਾ ਰੂਪ ਜਾਂਦਾ, ਉਹ ਫਿਰ ਤੀਰਥਾਂ ਨੂੰ ਵੀ ਪਵਿੱਤਰ ਕਰਦਾ ਹੈ। ਤੀਰਥ ਵੀ ਫਿਰ ਉਹਨਾਂ ਨੂੰ ਸਮਰਪਣ ਕਰਦੇ ਨੇ। ਤਾਈਓ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਕਿਹਾ ਕਿ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਮਾਤਾ ਜੀ ਦੇ ਨਾਲ ਤੀਰਥਾਂ ਤੇ ਜਾਣਾ ਕੀਤਾ, ਤੀਰਥਾਂ ਤੇ ਗਏ, ਪਰ ਉਹ ਤੀਰਥ ਗੁਰੂ ਤੇਗ ਬਹਾਦਰ ਸਾਹਿਬ ਲਈ ਨਹੀਂ, ਸਗੋਂ ਤੀਰਥ ਉਡੀਕਦੇ ਸਨ ਕਿ ਕਦ ਗੁਰੂ ਤੇਗ ਬਹਾਦਰ ਸਾਹਿਬ ਆਉਣਗੇ ਤੇ ਸਾਨੂੰ ਪਵਿੱਤਰ ਕਰਕੇ ਜਾਣਗੇ। ਇਸ ਤਰ੍ਹਾਂ ਹੀ ਬੜੇ ਸਾਰੇ ਹੁਣ ਗੁਰੂ ਅਮਰਦਾਸ ਜੀ ਦੇ ਬਾਬਤ ਤੇ ਗੁਰੂ ਰਾਮਦਾਸ ਨੇ ਲਿਖਿਆ ਹੈ ਵੀ ਲੋਕੀ ਤੀਰਥ ਕਿਸ ਨਿਆਈ ਵਾਸਤੇ ਜਾਂਦੇ ਨੇ, ਤੇ ਗੁਰੂ ਅਮਰਦਾਸ ਜੀ ਜਦ ਤੁਰੇ ਨੇ ਤੇ ਤੀਰਥ ਪਵਿੱਤਰ ਹੋਏ ਨੇ। ਇਹ ਬਾਣੀ ਦਾ ਸੱਚ ਹੈ। ਔਰ ਇਹਨੂੰ ਕਦੀ ਵੀ ਇਹ ਨਾ ਗੁਰੂ, ਕਿਉਂਕਿ ਗੁਰੂ ਤੀਰਥ ਇਹ ਵੀ ਤੇ ਤੀਰਥ ਹੈ ਜੀ, ਜਿੱਥੇ ਅਸੀਂ ਬੈਠੇ ਹਾਂ, ਇਹਨੂੰ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਨੇ ਹਰ ਸਰ ਆਖਿਆ, ਰੱਬ ਦਾ ਸਰੋਵਰ ਆਖਿਆ।
ਇਹ ਹੈ ਸਰੋਵਰ ਜਿੱਥੇ ਆ ਕੇ ਮਨ ਕਰਕੇ ਚੁੱਭੀ ਲਾ ਕੇ ਸਿੱਖ ਪਵਿੱਤਰ ਹੁੰਦਾ ਹੈ। ਪਰ ਮੁਸ਼ਕਿਲ ਕੰਮ ਹੈ, ਪਵਿੱਤਰਤਾ ਤਾਂ ਮਿਲਦੀ ਹੈ, ਤੀਰਥ ਨਾਵਣ ਜਾਓ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਗੁਰ ਗਿਆਨ ਸਾਚਾ ਨਾਮ ਤੀਰਥ 10 ਪੁਰਬ ਸਦਾ ਦਸਹਰਾ, ਹਉ ਨਾਮ ਹਰ ਕਾ ਸਦਾ ਜਾਚੋ ਦੇ ਪ੍ਰਭ ਧਰਣੀ ਧਰਾ। ਤੂੰ ਪ੍ਰਭੂ ਦੇਂਗਾ ਤੇ ਮੈਂ ਟਿਕਾ ਸਕਾਂਗਾ। ਚੰਚਲ ਤ੍ਰਿਸ਼ਨਾ ਸੰਗ ਬਸਤ ਹੈ, ਯਾ ਤੇ ਥਿਰ ਨਾ ਰਹਾਈ। ਗੁਰੂ ਤੇਗ ਬਹਾਦਰ ਸਾਹਿਬ ਦੇ ਸਾਰੇ ਸ਼ਬਦ, ਕਿਉਂਕਿ ਸਾਨੂੰ ਪਤਾ ਹੈ ਸਤਿਗੁਰੂ ਜੀ ਦੇ 53 ਸ਼ਲੋਕ ਤੇ 59 ਸ਼ਬਦਾਂ ਦੀ ਗਿਣਤੀ, 69 ਸ਼ਬਦਾਂ ਦੇ ਵਿੱਚ ਸਤਿਗੁਰੂ ਜੀ ਦੇ ਸਾਰੇ ਸ਼ਬਦਾਂ ਦੀ ਪਹਿਲੀ ਤੁਕ ਰਹਾਉ ਦੀ ਹੈ। ਸਾਰੇ ਸ਼ਬਦ, ਸਾਰੀ ਬਾਣੀ ਪਹਿਲੀ ਰਹਾਉ ਦੀ ਤੁਕ ਦੇ ਵਿੱਚ ਕਹਿੰਦੇ, ਬੰਦੇ ਤੂੰ ਕਦੀ ਇਹ ਭੁਲੇਖਾ ਖਾ ਕੇ ਹਉਮੈ ਨਾ ਕਰੀਂ ਕਿ ਮੇਰੇ ਤੋਂ ਵੱਡਾ ਸਾਧ ਕੌਣ ਹੋ ਸਕਦਾ ਹੈ, ਮੇਰੇ ਤੋਂ ਵੱਡਾ ਗਿਆਨੀ ਕੌਣ ਹੋ ਸਕਦਾ ਹੈ, ਮੇਰੇ ਤੋਂ ਵੱਡਾ ਕਥਾਵਾਚਕ ਕੌਣ ਹੋ ਸਕਦਾ, ਮੇਰੇ ਤੋਂ ਵੱਡਾ ਕੀਰਤਨੀਆ, ਮੇਰੇ ਤੋਂ ਵੱਡਾ ਗਿਆਨੀ ਧਿਆਨੀ ਬ੍ਰਹਮ ਗਿਆਨੀ। ਗੁਰੂ ਸਾਹਿਬ ਕਹਿੰਦੇ ਮਨ ਇੰਨਾ ਭੈੜਾ ਹੈ, ਰੱਬ ਨੇ ਨਾਲ ਚੰਚਲ ਤ੍ਰਿਸ਼ਨਾ ਪਾਤੀ ਇੱਕ ਖਿੰਨ ਵਿੱਚ। ਇਹਦੇ ਜਦ ਨਕਟੀ ਕੋ ਠਨਗਨ ਬਾਡਾ ਡੂ, ਜਦ ਇਹਦੀ ਟੱਲੀ ਵੱਜਦੀ ਹੈ, ਮਹਾਰਾਜ ਕਹਿੰਦੇ ਗਿਆਨ ਧਿਆਨ ਸਾਰੇ ਵਿਵੇਕੀ ਲੁੱਟੇ ਜਾਂਦੇ ਨੇ। ਇਹ ਸੱਚ ਹੈ। ਗ੍ਰਹਿ ਸ਼ੋਭਾ ਜਾ ਕੇ ਰੇ ਨਾਹੇ, ਆਵਤ ਭਈਆ ਖੂਦੈ ਜਾਹੇ, ਵਾਕੇ ਅੰਤਰ ਨਹੀਂ ਸੰਤੋਖ, ਬਿਨ ਸੁਹਾਗਨ ਲਾਗੈ ਦੋਖ। ਧਨ ਸੋ ਇੱਥੇ ਸੁਹਾਗਨ ਮਾਇਆ ਨੂੰ ਕਿਹਾ, ਚੰਚਲ ਤ੍ਰਿਸ਼ਨਾ ਨੂੰ ਕਿਹਾ। ਧਨ ਸੁਹਾਗਨ ਮਾਂ ਪਵੀਤ, ਤਪੇ ਤਪੀਸਰ ਡੋਲੇ ਚੀਤ। ਇੱਥੇ ਦਾਅਵਾ ਨਹੀਂ ਕਰ ਸਕਦਾ ਕੋਈ। ਮਹਾਰਾਜ ਕਹਿੰਦੇ ਚੰਚਲ ਤ੍ਰਿਸ਼ਨਾ ਸੰਗ ਬਸਤ ਹੈ, ਜਾਂ ਤੇ ਥਿਰ ਨਾ ਰਹਾਈ। ਇਹ ਮਨ ਥਿਰ ਕਰਨਾ ਇਸ ਲਈ ਮੁਸ਼ਕਿਲ ਹੈ ਕਿ ਚੰਚਲ ਤ੍ਰਿਸ਼ਨਾ ਇਹਦੇ ਨਾਲ ਵਸਦੀ ਹੈ, ਜਿਹੜੀ ਟਿਕਣ ਨਹੀਂ ਦਿੰਦੀ। ਮਰਕਟ ਮੁਸ਼ਟੀ ਅਨਾਜ ਕੀ ਮਨ ਬੌਰਾ ਰੇ, ਲੀਨੀ ਹਾਥ ਪਸਾਰ। ਇਹ ਹੈ ਜਿਉ ਨਲਨੀ ਸੋਟਾ ਗਏ ਹੋ ਮਨ ਬੌਰਾ ਰੇ। ਮਿਰਗ ਤ੍ਰਿਸ਼ਨਾ ਦੇ ਰੂਪ ਦੇ ਵਿੱਚ ਮਨ ਟਿਕਦਾ ਨਹੀਂ ਹੈ ਜੀ। ਰਹਾਉ।